ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਭਾਰਤੀ IT ਫਰਮਾਂ ਨੂੰ ਨਵੇਂ H1B visa ਦੇ ਵਿੱਚ ਕਾਫੀ ਗਿਰਾਵਟ ਦਾ ਸਾਹਮਣਾ ਕਰਨਾ ਪੈ ਰਿਹਾ ਹੈ। 2015 ਦੇ ਮੁਕਾਬਲੇ ਪ੍ਰਵਾਨਗੀਆਂ ਦੇ ਵਿੱਚ 70% ਦੀ ਗਿਰਾਵਟ ਆਈ ਹੈ ਤੇ ਇਹ ਰੁਝਾਨ ਮੌਜੂਦਾ H1B ਕਰਮਚਾਰੀਆਂ ਨੂੰ ਬਰਕਰਾਰ ਰੱਖਣ ਵੱਲ ਇੱਕ ਤਬਦੀਲੀ ਨੂੰ ਦਰਸਾਉਂਦਾ ਹੈ। ਅਮਰੀਕੀ ਤਕਨੀਕੀ ਦਿੱਗਜ ਹੁਣ ਨਵੀਆਂ ਪ੍ਰਵਾਨਗੀਆਂ ਦੇ ਵਿੱਚ ਮੋਹਰੀ ਨੇ। ਨੀਤੀਗਤ ਬਦਲਾਵ ਅਤੇ ਨਵੀਆਂ ਫੀਸਾਂ ਭਾਰਤੀ ਕੰਪਨੀਆਂ ਦੇ ਲਈ ਭਰਤੀ ਰਣਨੀਤੀਆਂ ਨੂੰ ਮੁੜ ਆਕਾਰ ਦੇ ਰਹੀਆਂ ਨੇ। USCIS ਰੁਜ਼ਗਾਰ ਦਾਤਾਵਾਂ ਦੇ ਅੰਕੜੇ ਦੇ ਆਧਾਰ ਤੇ National Foundation for American Policy ਯਾਨੀ ਕਿ NFAP ਦੇ ਵਿਸ਼ਲੇਸ਼ਣ ਦੇ ਅਨੁਸਾਰ ਵਿੱਤੀ ਸਾਲ 2025 ਦੇ ਵਿੱਚ ਚੋਟੀ ਦੀਆਂ 7 ਭਾਰਤੀ IT ਸੇਵਾਵਾਂ ਕੰਪਨੀਆਂ ਨੇ ਸਿਰਫ 4573 ਨਵੀਆਂ H1B ਪ੍ਰਵਾਨਗੀਆਂ ਦਾਇਰ ਕੀਤੀਆਂ, ਜੋ ਕਿ 2015 ਦੇ ਵਿੱਚ ਲਗਭਗ 15,270 ਪ੍ਰਵਾਨਗੀਆਂ ਤੋਂ 70% ਘੱਟ ਹੈ ਅਤੇ ਵਿੱਤੀ ਸਾਲ 2024 ਦੇ ਮੁਕਾਬਲੇ 37% ਘੱਟ ਹੈ। ਇਹ ਇੱਕ ਦਹਾਕੇ ਦੇ ਵਿੱਚ ਸਭ ਤੋਂ ਤੇਜ਼ ਗਿਰਾਵਟ ਨੂੰ ਦਰਸਾਉਂਦਾ ਹੈ ਅਤੇ ਅਮਰੀਕੀ ਵੀਜ਼ਾ ਨੀਤੀ ਦੇ ਵਿੱਚ ਮਹੱਤਵਪੂਰਨ ਤਬਦੀਲੀਆਂ ਦੇ ਸਮੇਂ ਆਇਆ ਹੈ। ਇਹ ਤਬਦੀਲੀ ਹੁਨਰਮੰਦ ਇਮੀਗ੍ਰੇਸ਼ਨ ਲੈਂਡਸਕੇਪ ਦੇ ਵਿੱਚ ਇੱਕ ਵਿਆਪਕ ਪੁਨਰਗਠਨ ਨੂੰ ਦਰਸਾਉਂਦੀ ਹੈ। ਅਮਰੀਕਾ ਤਕਨਾਲੋਜੀ ਫਰਮਾਂ ਐਮਾਜ਼ਨ, ਮੇਟਾ, ਮਾਈਕਰੋਸਾਫਟ ਅਤੇ ਗੂਗਲ ਹੁਣ ਪਹਿਲੀ ਵਾਰ ਸ਼ੁਰੂਆਤੀ H1B ਪ੍ਰਵਾਨਗੀਆਂ ਦੇ ਲਈ ਚੋਟੀ ਦੇ ਚਾਰ ਸਥਾਨਾਂ ਤੇ ਕਾਬਜ਼ ਨੇ, ਜੋ ਉੱਚ ਹੁਨਰਮੰਦ ਪ੍ਰਤਿਭਾ ਦੇ ਲਈ ਮੁਕਾਬਲੇ ਦੇ ਵਿੱਚ ਅਮਰੀਕਾ ਆਧਾਰਿਤ ਮਾਲਕਾਂ ਦੇ ਲਈ ਵੱਧ ਰਹੀ ਤਰਜੀਹ ਨੂੰ ਦਰਸਾਉਂਦੀਆਂ ਨੇ। ਜਦੋਂ ਕਿ ਭਾਰਤੀ IT ਫਰਮਾਂ ਦੇ ਲਈ ਨਵੀਆਂ ਪ੍ਰਵਾਨਗੀਆਂ ਦੇ ਵਿੱਚ ਗਿਰਾਵਟ ਆਈ ਹੈ, ਨਿਰੰਤਰ ਰੁਜ਼ਗਾਰ ਪਟੀਸ਼ਨਾਂ ਸਥਿਰ ਨੇ। USCIS ਨੇ ਵਿੱਤੀ ਸਾਲ 2025 ਦੇ ਵਿੱਚ 2,91,542 ਨਿਰੰਤਰ ਰੁਜ਼ਗਾਰ H1B ਪਟੀਸ਼ਨਾਂ ਨੂੰ ਮਨਜ਼ੂਰੀ ਦਿੱਤੀ ਹੈ, ਜਿਹਦੇ ਵਿੱਚ 1.9% ਦੀ ਘੱਟ ਅਸਵੀਕਾਰ ਦਰ ਸੀ। ਭਾਰਤੀ ਕੰਪਨੀਆਂ ਦੇ ਲਈ ਇਹ ਸਥਿਰਤਾ ਨਵੇਂ ਕਰਮਚਾਰੀਆਂ ਨੂੰ ਸਪਾਂਸਰ ਕਰਨ ਦੀ ਬਜਾਏ ਮੌਜੂਦਾ H1B ਕਰਮਚਾਰੀਆਂ ਨੂੰ ਬਰਕਰਾਰ ਰੱਖਣ ਦੇ ਵੱਲ ਇੱਕ ਤਬਦੀਲੀ ਨੂੰ ਉਜਾਗਰ ਕਰਦੀ ਹੈ। ਨਿਰੰਤਰ ਰੁਜ਼ਗਾਰ ਪਟੀਸ਼ਨਾਂ ਦੇ ਲਈ ਹੈ। ਟਾਟਾ ਕੰਸਲਟੈਂਸੀ ਸਰਵਿਸਿਜ਼ ਚੋਟੀ ਦੇ ਪੰਜ ਮਾਲਕਾਂ ਦੇ ਵਿੱਚ ਇਕਲੌਤੀ ਭਾਰਤੀ IT company ਬਣੀ ਹੋਈ ਹੈ। ਇਸ ਨੇ ਹਾਲ ਦੇ ਸਾਲ 5294 ਪ੍ਰਵਾਨਗੀਆਂ ਪ੍ਰਾਪਤ ਕੀਤੀਆਂ। ਹਾਲਾਂਕਿ ਐਕਸਟੈਂਸ਼ਨਾਂ ਦੇ ਲਈ ਇਸ ਦੀ ਅਸਵੀਕਾਰ ਦਰ ਵੱਧ ਕੇ 7% ਹੋ ਗਈ, ਜੋ ਕਿ ਵਿੱਤੀ ਸਾਲ 2024 ਦੇ ਵਿੱਚ 4% ਸੀ ਅਤੇ USCIS ਔਸਤ ਤੋਂ ਵੱਧ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਭਾਰਤੀ IT ਫਰਮਾਂ ਨੂੰ ਨਵੇਂ H1B visa ਦੇ ਵਿੱਚ ਕਾਫੀ ਗਿਰਾਵਟ ਦਾ ਸਾਹਮਣਾ ਕਰਨਾ ਪੈ ਰਿਹਾ ਹੈ। 2015 ਦੇ ਮੁਕਾਬਲੇ ਪ੍ਰਵਾਨਗੀਆਂ ਦੇ ਵਿੱਚ 70% ਦੀ ਗਿਰਾਵਟ ਆਈ ਹੈ ਤੇ ਇਹ ਰੁਝਾਨ ਮੌਜੂਦਾ H1B ਕਰਮਚਾਰੀਆਂ ਨੂੰ ਬਰਕਰਾਰ ਰੱਖਣ ਵੱਲ ਇੱਕ ਤਬਦੀਲੀ ਨੂੰ ਦਰਸਾਉਂਦਾ ਹੈ। ਅਮਰੀਕੀ ਤਕਨੀਕੀ ਦਿੱਗਜ ਹੁਣ ਨਵੀਆਂ ਪ੍ਰਵਾਨਗੀਆਂ ਦੇ ਵਿੱਚ ਮੋਹਰੀ ਨੇ। ਨੀਤੀਗਤ ਬਦਲਾਵ ਅਤੇ ਨਵੀਆਂ ਫੀਸਾਂ ਭਾਰਤੀ ਕੰਪਨੀਆਂ ਦੇ ਲਈ ਭਰਤੀ ਰਣਨੀਤੀਆਂ ਨੂੰ ਮੁੜ ਆਕਾਰ ਦੇ ਰਹੀਆਂ ਨੇ। USCIS ਰੁਜ਼ਗਾਰ ਦਾਤਾਵਾਂ ਦੇ ਅੰਕੜੇ ਦੇ ਆਧਾਰ ਤੇ National Foundation for American Policy ਯਾਨੀ ਕਿ NFAP ਦੇ ਵਿਸ਼ਲੇਸ਼ਣ ਦੇ ਅਨੁਸਾਰ ਵਿੱਤੀ ਸਾਲ 2025 ਦੇ ਵਿੱਚ ਚੋਟੀ ਦੀਆਂ 7 ਭਾਰਤੀ IT ਸੇਵਾਵਾਂ ਕੰਪਨੀਆਂ ਨੇ ਸਿਰਫ 5,573 ਨਵੀਆਂ H1B ਪ੍ਰਵਾਨਗੀਆਂ ਦਾਇਰ ਕੀਤੀਆਂ, ਜੋ ਕਿ 2015 ਦੇ ਵਿੱਚ ਲਗਭਗ 15,270 ਪ੍ਰਵਾਨਗੀਆਂ ਤੋਂ 70% ਘੱਟ ਹੈ ਅਤੇ ਵਿੱਤੀ ਸਾਲ 2024 ਦੇ ਮੁਕਾਬਲੇ 37% ਘੱਟ ਹੈ। ਇਹ ਇੱਕ ਦਹਾਕੇ ਦੇ ਵਿੱਚ ਸਭ ਤੋਂ ਤੇਜ਼ ਗਿਰਾਵਟ ਨੂੰ ਦਰਸਾਉਂਦਾ ਹੈ ਅਤੇ ਅਮਰੀਕੀ ਵੀਜ਼ਾ ਨੀਤੀ ਦੇ ਵਿੱਚ ਮਹੱਤਵਪੂਰਨ ਤਬਦੀਲੀਆਂ ਦੇ ਸਮੇਂ ਆਇਆ ਹੈ। ਇਹ ਤਬਦੀਲੀ ਹੁਨਰਮੰਦ ਇਮੀਗ੍ਰੇਸ਼ਨ ਲੈਂਡਸਕੇਪ ਦੇ ਵਿੱਚ ਇੱਕ ਵਿਆਪਕ ਪੁਨਰਗਠਨ ਨੂੰ ਦਰਸਾਉਂਦੀ ਹੈ। ਅਮਰੀਕਾ ਤਕਨਾਲੋਜੀ ਫਰਮਾਂ ਐਮਾਜ਼ਨ, ਮੇਟਾ, ਮਾਈਕਰੋਸਾਫਟ ਅਤੇ ਗੂਗਲ ਹੁਣ ਪਹਿਲੀ ਵਾਰ ਸ਼ੁਰੂਆਤੀ H1B ਪ੍ਰਵਾਨਗੀਆਂ ਦੇ ਲਈ ਚੋਟੀ ਦੇ ਚਾਰ ਸਥਾਨਾਂ ਤੇ ਕਾਬਜ਼ ਨੇ, ਜੋ ਉੱਚ ਹੁਨਰਮੰਦ ਪ੍ਰਤਿਭਾ ਦੇ ਲਈ ਮੁਕਾਬਲੇ ਦੇ ਵਿੱਚ ਅਮਰੀਕਾ ਆਧਾਰਿਤ ਮਾਲਕਾਂ ਦੇ ਲਈ ਵੱਧ ਰਹੀ ਤਰਜੀਹ ਨੂੰ ਦਰਸਾਉਂਦੀਆਂ ਨੇ। ਜਦੋਂ ਕਿ ਭਾਰਤੀ IT ਫਰਮਾਂ ਦੇ ਲਈ ਨਵੀਆਂ ਪ੍ਰਵਾਨਗੀਆਂ ਦੇ ਵਿੱਚ ਗਿਰਾਵਟ ਆਈ ਹੈ, ਨਿਰੰਤਰ ਰੁਜ਼ਗਾਰ ਪਟੀਸ਼ਨਾਂ ਸਥਿਰ ਨੇ। USCIS ਨੇ ਵਿੱਤੀ ਸਾਲ 2025 ਦੇ ਵਿੱਚ 2,91,542 ਨਿਰੰਤਰ ਰੁਜ਼ਗਾਰ H1B ਪਟੀਸ਼ਨਾਂ ਨੂੰ ਮਨਜ਼ੂਰੀ ਦਿੱਤੀ ਹੈ, ਜਿਹਦੇ ਵਿੱਚ 1.9% ਦੀ ਘੱਟ ਅਸਵੀਕਾਰ ਦਰ ਸੀ। ਭਾਰਤੀ ਕੰਪਨੀਆਂ ਦੇ ਲਈ ਇਹ ਸਥਿਰਤਾ ਨਵੇਂ ਕਰਮਚਾਰੀਆਂ ਨੂੰ ਸਪਾਂਸਰ ਕਰਨ ਦੀ ਬਜਾਏ ਮੌਜੂਦਾ H1B ਕਰਮਚਾਰੀਆਂ ਨੂੰ ਬਰਕਰਾਰ ਰੱਖਣ ਦੇ ਵੱਲ ਇੱਕ ਤਬਦੀਲੀ ਨੂੰ ਉਜਾਗਰ ਕਰਦੀ ਹੈ। ਨਿਰੰਤਰ ਰੁਜ਼ਗਾਰ ਪਟੀਸ਼ਨਾਂ ਦੇ ਲਈ ਹੈ। ਟਾਟਾ ਕੰਸਲਟੈਂਸੀ ਸਰਵਿਸਿਜ਼ ਚੋਟੀ ਦੇ ਪੰਜ ਮਾਲਕਾਂ ਦੇ ਵਿੱਚ ਇਕਲੌਤੀ ਭਾਰਤੀ IT company ਬਣੀ ਹੋਈ ਹੈ। ਇਸ ਨੇ ਹਾਲ ਦੇ ਸਾਲ 5293 ਪ੍ਰਵਾਨਗੀਆਂ ਪ੍ਰਾਪਤ ਕੀਤੀਆਂ। ਹਾਲਾਂਕਿ ਐਕਸਟੈਂਸ਼ਨਾਂ ਦੇ ਲਈ ਇਸ ਦੀ ਅਸਵੀਕਾਰ ਦਰ ਵੱਧ ਕੇ 7% ਹੋ ਗਈ, ਜੋ ਕਿ ਵਿੱਤੀ ਸਾਲ 2024 ਦੇ ਵਿੱਚ 4% ਸੀ ਅਤੇ USCIS ਔਸਤ ਤੋਂ ਵੱਧ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਭਾਰਤੀ IT ਫਰਮਾਂ ਨੂੰ ਨਵੇਂ H1B visa ਦੇ ਵਿੱਚ ਕਾਫੀ ਗਿਰਾਵਟ ਦਾ ਸਾਹਮਣਾ ਕਰਨਾ ਪੈ ਰਿਹਾ ਹੈ। 2015 ਦੇ ਮੁਕਾਬਲੇ ਪ੍ਰਵਾਨਗੀਆਂ ਦੇ ਵਿੱਚ 70% ਦੀ ਗਿਰਾਵਟ ਆਈ ਹੈ ਤੇ ਇਹ ਰੁਝਾਨ ਮੌਜੂਦਾ H1B ਕਰਮਚਾਰੀਆਂ ਨੂੰ ਬਰਕਰਾਰ ਰੱਖਣ ਵੱਲ ਇੱਕ ਤਬਦੀਲੀ ਨੂੰ ਦਰਸਾਉਂਦਾ ਹੈ। ਅਮਰੀਕੀ ਤਕਨੀਕੀ ਦਿੱਗਜ ਹੁਣ ਨਵੀਆਂ ਪ੍ਰਵਾਨਗੀਆਂ ਦੇ ਵਿੱਚ ਮੋਹਰੀ ਨੇ। ਨੀਤੀਗਤ ਬਦਲਾਵ ਅਤੇ ਨਵੀਆਂ ਫੀਸਾਂ ਭਾਰਤੀ ਕੰਪਨੀਆਂ ਦੇ ਲਈ ਭਰਤੀ ਰਣਨੀਤੀਆਂ ਨੂੰ ਮੁੜ ਆਕਾਰ ਦੇ ਰਹੀਆਂ ਨੇ।
USCIS ਰੁਜ਼ਗਾਰ ਦਾਤਾਵਾਂ ਦੇ ਅੰਕੜੇ ਦੇ ਆਧਾਰ ਤੇ National Foundation for American Policy ਯਾਨੀ ਕਿ NFAP ਦੇ ਵਿਸ਼ਲੇਸ਼ਣ ਦੇ ਅਨੁਸਾਰ ਵਿੱਤੀ ਸਾਲ 2025 ਦੇ ਵਿੱਚ ਚੋਟੀ ਦੀਆਂ 7 ਭਾਰਤੀ IT ਸੇਵਾਵਾਂ ਕੰਪਨੀਆਂ ਨੇ ਸਿਰਫ 4573 ਨਵੀਆਂ H1B ਪ੍ਰਵਾਨਗੀਆਂ ਦਾਇਰ ਕੀਤੀਆਂ, ਜੋ ਕਿ 2015 ਦੇ ਵਿੱਚ ਲਗਭਗ 15,270 ਪ੍ਰਵਾਨਗੀਆਂ ਤੋਂ 70% ਘੱਟ ਹੈ ਅਤੇ ਵਿੱਤੀ ਸਾਲ 2024 ਦੇ ਮੁਕਾਬਲੇ 37% ਘੱਟ ਹੈ। ਇਹ ਇੱਕ ਦਹਾਕੇ ਦੇ ਵਿੱਚ ਸਭ ਤੋਂ ਤੇਜ਼ ਗਿਰਾਵਟ ਨੂੰ ਦਰਸਾਉਂਦਾ ਹੈ ਅਤੇ ਅਮਰੀਕੀ ਵੀਜ਼ਾ ਨੀਤੀ ਦੇ ਵਿੱਚ ਮਹੱਤਵਪੂਰਨ ਤਬਦੀਲੀਆਂ ਦੇ ਸਮੇਂ ਆਇਆ ਹੈ।
ਇਹ ਤਬਦੀਲੀ ਹੁਨਰਮੰਦ ਇਮੀਗ੍ਰੇਸ਼ਨ ਲੈਂਡਸਕੇਪ ਦੇ ਵਿੱਚ ਇੱਕ ਵਿਆਪਕ ਪੁਨਰਗਠਨ ਨੂੰ ਦਰਸਾਉਂਦੀ ਹੈ। ਅਮਰੀਕਾ ਟੈਕਨੋਲੋਜੀ ਫਰਮਾਂ ਐਮਾਜ਼ਨ, ਮੇਟਾ, ਮਾਈਕਰੋਸਾਫਟ ਅਤੇ ਗੂਗਲ ਹੁਣ ਪਹਿਲੀ ਵਾਰ ਸ਼ੁਰੂਆਤੀ H1B ਪ੍ਰਵਾਨਗੀਆਂ ਦੇ ਲਈ ਚੋਟੀ ਦੇ ਚਾਰ ਸਥਾਨਾਂ ਤੇ ਕਾਬਜ਼ ਨੇ, ਜੋ ਉੱਚ ਹੁਨਰਮੰਦ ਪ੍ਰਤਿਭਾ ਦੇ ਲਈ ਮੁਕਾਬਲੇ ਦੇ ਵਿੱਚ ਅਮਰੀਕਾ ਆਧਾਰਿਤ ਮਾਲਕਾਂ ਦੇ ਲਈ ਵੱਧ ਰਹੀ ਤਰਜੀਹ ਨੂੰ ਦਰਸਾਉਂਦੀਆਂ ਨੇ। ਜਦੋਂ ਕਿ ਭਾਰਤੀ IT ਫਰਮਾਂ ਦੇ ਲਈ ਨਵੀਆਂ ਪ੍ਰਵਾਨਗੀਆਂ ਦੇ ਵਿੱਚ ਗਿਰਾਵਟ ਆਈ ਹੈ, ਨਿਰੰਤਰ ਰੁਜ਼ਗਾਰ ਪਟੀਸ਼ਨਾਂ ਸਥਿਰ ਨੇ। USCIS ਨੇ ਵਿੱਤੀ ਸਾਲ 2025 ਦੇ ਵਿੱਚ 2,91,542 ਨਿਰੰਤਰ ਰੁਜ਼ਗਾਰ H1B ਪਟੀਸ਼ਨਾਂ ਨੂੰ ਮਨਜ਼ੂਰੀ ਦਿੱਤੀ ਹੈ, ਜਿਹਦੇ ਵਿੱਚ 1.9% ਦੀ ਘੱਟ ਅਸਵੀਕਾਰ ਦਰ ਸੀ। ਭਾਰਤੀ ਕੰਪਨੀਆਂ ਦੇ ਲਈ ਇਹ ਸਥਿਰਤਾ ਨਵੇਂ ਕਰਮਚਾਰੀਆਂ ਨੂੰ ਸਪਾਂਸਰ ਕਰਨ ਦੀ ਬਜਾਏ ਮੌਜੂਦਾ H1B ਕਰਮਚਾਰੀਆਂ ਨੂੰ ਬਰਕਰਾਰ ਰੱਖਣ ਦੇ ਵੱਲ ਇੱਕ ਤਬਦੀਲੀ ਨੂੰ ਉਜਾਗਰ ਕਰਦੀ ਹੈ। ਨਿਰੰਤਰ ਰੁਜ਼ਗਾਰ ਪਟੀਸ਼ਨਾਂ ਦੇ ਲਈ ਹੈ। ਟਾਟਾ ਕੰਸਲਟੈਂਸੀ ਸਰਵਿਸਿਜ਼ ਚੋਟੀ ਦੇ ਪੰਜ ਮਾਲਕਾਂ ਦੇ ਵਿੱਚ ਇਕਲੌਤੀ ਭਾਰਤੀ IT company ਬਣੀ ਹੋਈ ਹੈ। ਇਸ ਨੇ ਹਾਲ ਦੇ ਸਾਲ 5294 ਪ੍ਰਵਾਨਗੀਆਂ ਪ੍ਰਾਪਤ ਕੀਤੀਆਂ। ਹਾਲਾਂਕਿ ਐਕਸਟੈਂਸ਼ਨਾਂ ਦੇ ਲਈ ਇਸ ਦੀ ਅਸਵੀਕਾਰ ਦਰ ਵੱਧ ਕੇ 7% ਹੋ ਗਈ, ਜੋ ਕਿ ਵਿੱਤੀ ਸਾਲ 2024 ਦੇ ਵਿੱਚ 4% ਸੀ ਅਤੇ USCIS ਔਸਤ ਤੋਂ ਵੱਧ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਭਾਰਤੀ IT ਫਰਮਾਂ ਨੂੰ ਨਵੇਂ H1B visa ਦੇ ਵਿੱਚ ਕਾਫੀ ਗਿਰਾਵਟ ਦਾ ਸਾਹਮਣਾ ਕਰਨਾ ਪੈ ਰਿਹਾ ਹੈ। 2015 ਦੇ ਮੁਕਾਬਲੇ ਪ੍ਰਵਾਨਗੀਆਂ ਦੇ ਵਿੱਚ 70% ਦੀ ਗਿਰਾਵਟ ਆਈ ਹੈ ਤੇ ਇਹ ਰੁਝਾਨ ਮੌਜੂਦਾ H1B ਕਰਮਚਾਰੀਆਂ ਨੂੰ ਬਰਕਰਾਰ ਰੱਖਣ ਵੱਲ ਇੱਕ ਤਬਦੀਲੀ ਨੂੰ ਦਰਸਾਉਂਦਾ ਹੈ। ਅਮਰੀਕੀ ਤਕਨੀਕੀ ਦਿੱਗਜ ਹੁਣ ਨਵੀਆਂ ਪ੍ਰਵਾਨਗੀਆਂ ਦੇ ਵਿੱਚ ਮੋਹਰੀ ਨੇ। ਨੀਤੀਗਤ ਬਦਲਾਵ ਅਤੇ ਨਵੀਆਂ ਫੀਸਾਂ ਭਾਰਤੀ ਕੰਪਨੀਆਂ ਦੇ ਲਈ ਭਰਤੀ ਰਣਨੀਤੀਆਂ ਨੂੰ ਮੁੜ ਆਕਾਰ ਦੇ ਰਹੀਆਂ ਨੇ।
USCIS ਰੁਜ਼ਗਾਰ ਦਾਤਾਵਾਂ ਦੇ ਅੰਕੜੇ ਦੇ ਆਧਾਰ ਤੇ National Foundation for American Policy ਯਾਨੀ ਕਿ NFAP ਦੇ ਵਿਸ਼ਲੇਸ਼ਣ ਦੇ ਅਨੁਸਾਰ ਵਿੱਤੀ ਸਾਲ 2025 ਦੇ ਵਿੱਚ ਚੋਟੀ ਦੀਆਂ 7 ਭਾਰਤੀ IT ਸੇਵਾਵਾਂ ਕੰਪਨੀਆਂ ਨੇ ਸਿਰਫ 4573 ਨਵੀਆਂ H1B ਪ੍ਰਵਾਨਗੀਆਂ ਦਾਇਰ ਕੀਤੀਆਂ, ਜੋ ਕਿ 2015 ਦੇ ਵਿੱਚ ਲਗਭਗ 15,270 ਪ੍ਰਵਾਨਗੀਆਂ ਤੋਂ 70% ਘੱਟ ਹੈ ਅਤੇ ਵਿੱਤੀ ਸਾਲ 2024 ਦੇ ਮੁਕਾਬਲੇ 37% ਘੱਟ ਹੈ। ਇਹ ਇੱਕ ਦਹਾਕੇ ਦੇ ਵਿੱਚ ਸਭ ਤੋਂ ਤੇਜ਼ ਗਿਰਾਵਟ ਨੂੰ ਦਰਸਾਉਂਦਾ ਹੈ ਅਤੇ ਅਮਰੀਕੀ ਵੀਜ਼ਾ ਨੀਤੀ ਦੇ ਵਿੱਚ ਮਹੱਤਵਪੂਰਨ ਤਬਦੀਲੀਆਂ ਦੇ ਸਮੇਂ ਆਇਆ ਹੈ। ਇਹ ਤਬਦੀਲੀ ਹੁਨਰਮੰਦ ਇਮੀਗ੍ਰੇਸ਼ਨ ਲੈਂਡਸਕੇਪ ਦੇ ਵਿੱਚ ਇੱਕ ਵਿਆਪਕ ਪੁਨਰਗਠਨ ਨੂੰ ਦਰਸਾਉਂਦੀ ਹੈ। ਅਮਰੀਕਾ ਟੈਕਨੋਲੋਜੀ ਫਰਮਾਂ ਐਮਾਜ਼ਨ, ਮੇਟਾ, ਮਾਈਕਰੋਸਾਫਟ ਅਤੇ ਗੂਗਲ ਹੁਣ ਪਹਿਲੀ ਵਾਰ ਸ਼ੁਰੂਆਤੀ H1B ਪ੍ਰਵਾਨਗੀਆਂ ਦੇ ਲਈ ਚੋਟੀ ਦੇ ਚਾਰ ਸਥਾਨਾਂ ਤੇ ਕਾਬਜ਼ ਨੇ, ਜੋ ਉੱਚ ਹੁਨਰਮੰਦ ਪ੍ਰਤਿਭਾ ਦੇ ਲਈ ਮੁਕਾਬਲੇ ਦੇ ਵਿੱਚ ਅਮਰੀਕਾ ਆਧਾਰਿਤ ਮਾਲਕਾਂ ਦੇ ਲਈ ਵੱਧ ਰਹੀ ਤਰਜੀਹ ਨੂੰ ਦਰਸਾਉਂਦੀਆਂ ਨੇ। ਜਦੋਂ ਕਿ ਭਾਰਤੀ IT ਫਰਮਾਂ ਦੇ ਲਈ ਨਵੀਆਂ ਪ੍ਰਵਾਨਗੀਆਂ ਦੇ ਵਿੱਚ ਗਿਰਾਵਟ ਆਈ ਹੈ, ਨਿਰੰਤਰ ਰੁਜ਼ਗਾਰ ਪਟੀਸ਼ਨਾਂ ਸਥਿਰ ਨੇ। USCIS ਨੇ ਵਿੱਤੀ ਸਾਲ 2025 ਦੇ ਵਿੱਚ 2,91,542 ਨਿਰੰਤਰ ਰੁਜ਼ਗਾਰ H1B ਪਟੀਸ਼ਨਾਂ ਨੂੰ ਮਨਜ਼ੂਰੀ ਦਿੱਤੀ ਹੈ, ਜਿਹਦੇ ਵਿੱਚ 1.9% ਦੀ ਘੱਟ ਅਸਵੀਕਾਰ ਦਰ ਸੀ।
ਭਾਰਤੀ ਕੰਪਨੀਆਂ ਦੇ ਲਈ ਇਹ ਸਥਿਰਤਾ ਨਵੇਂ ਕਰਮਚਾਰੀਆਂ ਨੂੰ ਸਪਾਂਸਰ ਕਰਨ ਦੀ ਬਜਾਏ ਮੌਜੂਦਾ H1B ਕਰਮਚਾਰੀਆਂ ਨੂੰ ਬਰਕਰਾਰ ਰੱਖਣ ਦੇ ਵੱਲ ਇੱਕ ਤਬਦੀਲੀ ਨੂੰ ਉਜਾਗਰ ਕਰਦੀ ਹੈ। ਨਿਰੰਤਰ ਰੁਜ਼ਗਾਰ ਪਟੀਸ਼ਨਾਂ ਦੇ ਲਈ ਹੈ। ਟਾਟਾ ਕੰਸਲਟੈਂਸੀ ਸਰਵਿਸਿਜ਼ ਚੋਟੀ ਦੇ ਪੰਜ ਮਾਲਕਾਂ ਦੇ ਵਿੱਚ ਇਕਲੌਤੀ ਭਾਰਤੀ IT company ਬਣੀ ਹੋਈ ਹੈ। ਇਸ ਨੇ ਹਾਲ ਦੇ ਸਾਲ 5294 ਪ੍ਰਵਾਨਗੀਆਂ ਪ੍ਰਾਪਤ ਕੀਤੀਆਂ। ਹਾਲਾਂਕਿ ਐਕਸਟੈਂਸ਼ਨਾਂ ਦੇ ਲਈ ਇਸ ਦੀ ਅਸਵੀਕਾਰ ਦਰ ਵੱਧ ਕੇ 7% ਹੋ ਗਈ, ਜੋ ਕਿ ਵਿੱਤੀ ਸਾਲ 2024 ਦੇ ਵਿੱਚ 4% ਸੀ ਅਤੇ USCIS ਔਸਤ ਤੋਂ ਵੱਧ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।